Sidhumooseala ਦੇ ਲੱਕੀ ਘਰ ਦਾ ਕਿਉਂ ਤੋੜ ਦਿੱਤਾ ਗਿਆ ਕੁਝ ਹਿੱਸਾ? ਲੋਕਾਂ ਵੱਲੋਂ ਬਹੁਤ ਸਵਾਲ ਚੁੱਕੇ ਜਾ ਰਹੇ ਨੇ ਦੋਸਤੋ। ਇੱਥੇ ਬਹੁਤ ਜਲਦੀ ਇੱਕ ਵੱਡਾ ਕੰਮ ਹੋ ਸਕਦਾ ਹੈ। ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਆਪਣੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਸਾਡੀ ਹਰ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚੇ। ਦੋਸਤੋ, ਅੱਜ ਆਪਾਂ ਆਏ ਹਾਂ ਸਿੱਧੂ ਮੂਸੇਵਾਲਾ ਦੇ ਪੁਰਾਣੇ ਘਰੇ। ਇਹ ਦੇਖੋ, ਜਿਵੇਂ ਸਿੱਧੂ ਮੂਸੇਵਾਲਾ ਦਾ ਪੁਰਾਣਾ ਘਰ ਹੁੰਦਾ ਸੀਗਾ ਤੇ ਇੱਥੇ ਬਿਲਕੁਲ ਨਵੀਂ ਉਸਾਰੀ ਕਰ ਦਿੱਤੀ ਗਈ ਆ। ਪਰ ਚਾਹਣ ਵਾਲਿਆਂ ਵੱਲੋਂ ਉਹਨਾਂ ਦੇ ਮਨ 'ਚ ਸਵਾਲ ਨੇਗੇ ਕਿ ਸਿੱਧੂ ਮੂਸੇਵਾਲਾ ਦਾ ਪੁਰਾਣਾ ਘਰ ਕਿਉਂ ਢਹਿ ਢੇਰੀ ਕਰ ਦਿੱਤਾ ਗਿਆ, ਕਿਉਂਕਿ ਸਿੱਧੂ ਮੂਸੇਵਾਲਾ ਦਾ ਇਹ ਬਹੁਤ ਲੱਕੀ ਘਰ ਸੀ। ਜਿੰਨਾ ਟਾਈਮ ਸਿੱਧੂ ਮੂਸੇਵਾਲਾ ਇਸ ਘਰ ਦੇ ਵਿੱਚ ਰਿਹਾ, ਕਿਸੇ ਦੀ ਸਿੱਧੂ ਦੀ ਵਾਕ ਨਹੀਂ ਝਾਕਣ ਦੀ ਹਿੰਮਤ ਤੱਕ ਨਹੀਂ ਹੋਈ ਸੀ, ਭਾਵੇਂ ਉਹ ਕਿੱਡਾ ਵੀ ਤਕੜੇ ਤੋਂ ਤਕੜਾ ਬੰਦਾ ਹੋਵੇ ਤੇ ਸਿੱਧੂ ਦਾ ਵਿਰੋਧੀ ਹੋਵੇ। ਦੋਸਤੋ, ਜਿਵੇਂ ਆਪਾਂ ਦੇਖਦੇ ਹਾਂ, ਮੇਨ ਗੇਟ ਵੀ ਤੁਹਾਨੂੰ ਦਿਖਾਉਂਦੇ ਆ ਤੇ ਉਸ ਦੇ ਨਾਲ ਇੱਕ ਦੁਕਾਨ ਹੁੰਦੀ ਸੀਗੀ ਤੇ ਦੁਕਾਨ ਦੇ ਨਾਲ ਮੇਨ ਗੇਟ ਦੇ ਸੱਜੇ ਹੱਥ ਇੱਕ ਬੈਠਕ ਹੁੰਦੀ ਸੀ। ਬਿਲਕੁਲ ਢਹਿ ਢੇਰੀ ਕਰ ਦਿੱਤੀਆਂ ਗਈਆਂ ਪਰਿਵਾਰ ਵੱਲੋਂ, ਪਰ ਕਿਉਂ? ਚਾਹਣ ਵਾਲਿਆਂ ਦੇ ਮਨ ਦੇ ਵਿੱਚ ਇਹ ਬਹੁਤ ਵੱਡੇ ਸਵਾਲ ਨੇ ਦੋਸਤੋ। ਜਿਵੇਂ ਦੁਨੀਆ ਆਉਂਦੀ ਆ ਬਾਹਰੋਂ ਸਿੱਧੂ ਨੂੰ ਚਾਹਣ ਵਾਲੇ ਲੋਕ ਮੂਸੇ ਪਿੰਡ 'ਚ ਆਉਂਦੇ ਆ, ਯਾਦਗਾਰ ਦੇ ਉੱਤੇ ਜਾਣ ਤੋਂ ਬਾਅਦ ਤੇ ਹਵੇਲੀ ਤੇ ਜਾਣ ਤੋਂ ਬਾਅਦ ਇੱਕ ਸਵਾਲ ਪੁੱਛਦੇ ਨੇ ਕਿ ਸਿੱਧੂ ਮੂਸੇਵਾਲੇ ਦਾ ਪੁਰਾਣਾ ਘਰ ਕਿੱਥੇ ਹੈ, ਜਿੱਥੋਂ ਸਿੱਧੂ ਮੂਸੇਵਾਲੇ ਨੇ ਤਰੱਕੀ ਕਰੀ, ਮੱਲਾਂ ਮਾਰੀਆਂ ਤੇ ਮੂਸੇ ਦਾ ਨਾਮ ਸਾਰੀ ਦੁਨੀਆ ਦੇ ਵਿੱਚ ਪਹੁੰਚਾਇਆ। ਤੇ ਦੋਸਤੋ, ਅੱਜ ਆਪਾਂ ਉਹੀ ਪੁਰਾਣੇ ਘਰੇ ਖੜੇ ਆ ਜਿਸ ਦਾ ਕੁਝ ਹਿੱਸਾ ਢਹਿ ਢੇਰੀ ਕਰ ਦਿੱਤਾ ਗਿਆ। ਵੱਡੇ ਵੱਡੇ ਟੀਵੀ ਚੈਨਲਾਂ ਦੇ ਪੱਤਰਕਾਰ ਦੋਸਤੋ ਇਸ ਘਰ ਦੇ ਬਾਹਰ ਮੂਹਰੇ ਖੜੇ ਰਹਿੰਦੇ ਸੀ, ਕਿਉਂਕਿ ਸਿੱਧੂ ਦੀ ਇੰਟਰਵਿਊ ਕਰਨ ਨੂੰ ਵੇਟਿੰਗ 'ਚ ਖੜੇ ਰਹਿੰਦੇ ਸੀਗੇ। ਤੇ ਆਜੋ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਘਰ ਦਾ ਕੁਝ ਹਿੱਸਾ ਕਿਉਂ ਢਹਿ ਢੇਰੀ ਕਰ ਦਿੱਤਾ ਗਿਆ। ਦੋਸਤੋ, ਸਿੱਧੂ ਦਾ ਪਰਿਵਾਰ ਦੱਸਦਾ ਕਿ ਘਰ ਦੇ ਜੋ ਬਾਹਰਲੇ ਦੋ ਕਮਰੇ ਸੀਗੇ ਤਾਂ ਉਹ ਬਿਲਕੁਲ ਨੀਵੇਂ ਸੀ, ਮੀਂਹ ਵੇਲੇ ਪਾਣੀ ਖੜ ਜਾਂਦਾ ਸੀਗਾ, ਛੱਤਾਂ ਪਾਣੀ ਨਾਲ ਭਰ ਜਾਂਦੀਆਂ ਸੀਗੀਆਂ। ਸੋ ਦੋਸਤੋ, ਤਾਂ ਕਰਕੇ ਉਹਨਾਂ ਨੂੰ ਢਾਹ ਕੇ ਤੇ ਕੁਛ ਜਿਹੜੀ ਨਵੀਂ ਉਸਾਰੀ ਕੀਤੀ ਗਈ ਹੈ। ਇੱਥੇ ਵੀ ਸਿੱਧੂ ਦੇ ਨਾਲ ਹੀ ਰਿਲੇਟਡ ਕੋਈ ਸਮਾਨ ਰੱਖਿਆ ਜਾਊਗਾ। ਜਿਵੇਂ ਹਵੇਲੀ ਦੇ ਵਿੱਚ ਉਨਾਹਠ ਗਿਆਰਾਂ ਖੜੇ ਨੇ ਤਾਂ ਉਸਦੀਆਂ ਤਸਵੀਰਾਂ ਵਗੈਰਾ ਇੱਥੇ ਵੀ ਰੱਖੀਆਂ ਜਾਣਗੀਆਂ। ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ, ਧੰਨਵਾਦ।